ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜਿੰਦੋ ਜਿੰਦੀ ਜ਼ੀਰੋ ਸੱਤ ਚੈਨਲ ਤੇ। ਤੇ ਆਹ ਹੈਗੇ ਸਾਡੇ ਪਾਪਾ ਜੀ ਜਿਹੜੇ ਵੀਡਿਓ ਬਣਾਉਂਦੇ ਆ। ਪਾਪਾ, ਸਤਿ ਸ੍ਰੀ ਅਕਾਲ ਬੋਲੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਡੀ ਨਾਨੀ ਜਿਹੜੇ ਹੈਗੇ ਆ, ਉਹ ਬਾਹਰ ਕੱਪੜੇ ਸੁੱਕੇ ਚੱਕਣ ਡਏ ਆ। ਧੁੱਪ ਬਹੁਤ ਪੈਣ ਡਈ ਆ, ਇਸ ਕਰਕੇ ਧੁੱਪੇ ਉਹ ਕਹਿੰਦੇ ਕੱਪੜੇ ਲਾਹ ਲਈਏ, ਤੇ ਅੱਧੇ ਪਾਣ ਡਿਓ, ਅੱਧੇ ਲਾਹਣ ਡਿਓ ਆ। ਬੀਬੀ, ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ।
ਹਾਂਜੀ। ਸਤਿ ਸ੍ਰੀ ਅਕਾਲ ਜੀ।
ਚਲੋ ਫਿਰ ਬੋਲੋ। ਅੱਜ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਕਿਹੜੀ ਵੀਡਿਓ ਬਣਾਉਣੀ ਹੈ ਫੇ?
ਚੱਕੀ ਦੀ ਬਣਾਉਣੀ ਜੀ।
ਚੱਕੀ? ਕਿਹੜੀ ਚੱਕੀ?
ਆਟੇ ਵਾਲੀ ਚੱਕੀ।
ਆਟੇ ਵਾਲੀ ਚੱਕੀ?
ਹਾਂਜੀ।
ਉਹ ਕਿਹੜੀ ਹੁੰਦੀ?
ਹੱਥ ਨਾਲ ਘੁਮਾਉਣ ਵਾਲੀ।
ਉਹ ਤਾਂ ਬਹੁਤ ਪੁਰਾਣੇ ਜ਼ਮਾਨੇ ਦੀ ਨਹੀਂ ਹੁੰਦੀ?
ਇਹ ਜੀ ਪੁਰਾਣੇ ਜ਼ਮਾਨੇ ਦੇ ਹੀ ਆ ਜੀ।
ਅੱਛਾ।
ਹਾਂ।
ਚਲੋ ਫੇ ਅੱਜ ਉਹ ਵੀਡਿਓ ਬਣਾਉਣੀ ਆ, ਥੋੜੀ ਭਾਵਨਾਤਮਕ ਹੋਣੀ ਹੈਗੀ ਆ ਥੋੜੀ। ਦੇਖਦੇ ਆ ਫੇ, ਤੁਹਾਨੂੰ ਦਿਖਾਉਂਦੀ ਮੈਂ ਚੱਕੀ ਕਿੱਦਾਂ ਦੀ ਆ। ਆਹ ਦੇਖੋ, ਆਹ ਹੈਗੀ ਆਟਾ ਚੱਕੀ, ਇਹਦੇ ਵਿੱਚ ਇਦਾਂ ਘੁਮਾ ਘੁਮਾ ਕੇ ਬਣਾਉਣੀ ਹੈਗੀ ਵੀਡਿਓ। ਆਹ ਹੈਗੀ ਮੇਰੀ ਛੋਟੀ ਭੈਣ। ਇੱਧਰ ਸਾਡਾ ਪਾਪੇ ਦਾ ਥੋੜਾ ਸਾਈਕਲਾਂ ਦਾ ਸਮਾਨ ਪਿਆ ਆ। ਇੱਧਰ ਉਹ ਦੁਕਾਨ ਦਾ ਕੰਮ ਕੁਮ ਕਰਦੇ ਹੈਗੇ ਆ, ਇਸ ਕਰਕੇ ਆ ਇੱਧਰ ਸਾਰਾ ਦੁਕਾਨ ਦਾ ਹੀ ਪਿਆ ਹੈਗੇ। ਪੇੜ ਪੌਦੇ, ਮਿਰਚਾਂ ਦੇ ਪੌਦੇ ਹੈਗੇ ਆ, ਬਾਥੂ ਹੈਗਾ ਆ, ਤੇ ਸਾਗ ਸੂਗ ਬਣਾਉਣ ਲਈ ਇੱਥੋਂ ਹੀ ਲੈ ਜਾਂਦੇ ਆ ਤੋੜ ਕੇ। ਹੁਣ ਅਸੀਂ ਬਣਾਵਾਂਗੇ ਥੋੜੀਆਂ ਜਿਹੀਆਂ ਵੀਡਿਓ, ਫਿਰ ਤੁਸੀਂ ਦੇਖਿਓ ਤੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਦਿਓ। ਧੰਨਵਾਦ ਜੀ। ਕਰ ਦਿਓ ਪਾਪਾ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਬਾਏ, ਅਗਲੀ ਵੀਡਿਓ 'ਚ ਫੇਰ ਮਿਲਾਂਗੇ। ਅੱਜ ਲਈ ਬਾਏ।